ਮੈਨੂੰ ਇਹ ਲੋੜ ਪਈ ਵੀ ਇਸ ਤੋਂ ਇਲਾਵਾ ਮੈਨੂੰ ਹੋਰ ਕੋਈ ਤਰੀਕਾ ਨਹੀਂ ਲੱਭਾ ਤੇ ਮੈਂ ਸੋਚਿਆ ਵੀ ਹੁਣ ਜਿਹੜੀ ਮੇਰੇ ਰਹਿਂਦੀ ਜ਼ਿੰਦਗੀ ਆ ਉਹ ਲੋਕਾਂ ਚ ਜਾ ਕੇ ਤੇ ਇਸ ਪ੍ਰੋਬਲਮ ਦਾ ਜਿੰਨਾ ਹੱਲ ਹੋ ਸਕੇ ਕੀਤਾ ਜਾਵੇ ਸਾਡੇ ਨੌਜਵਾਨ ਬੱਚਿਆਂ ਨੂੰ ਅਨਕਾਊਂਟਰ ਦੇ ਨਾਂ ਤੇ ਤੇ ਨਸ਼ਿਆਂ ਦੇ ਟੀਕੇ ਲਾ ਕੇ ਰੋਜ਼ ਕਤਲ ਹੁੰਦੇ ਦੇਖਦੇ ਆ ਜਿਹੜਾ ਅੱਗੇ ਪੰਜਾਬ ਲਈ ਤੇ ਦੇਸ਼ ਲਈ ਵੀ ਬਹੁਤ ਘਾਤਕ ਆ ਇਸ ਕਰਕੇ ਮੈਂ ਚਾਹੁੰਨਾ ਵੀ ਕੋਈ ਵੀ ਬੱਚਾ ਇਸ ਰਾਹ ਤੇ ਨਾ ਚੱਲੇ ਤੇ ਇਹ ਗੈਂਗਸਟਰ ਸ਼ਬਦ ਜਿਹੜਾ ਇਹ ਕੋਈ ਚੰਗਾ ਸ਼ਬਦ ਜਾਂ ਕੋਈ ਚੰਗੀ ਗੱਲ ਨਹੀਂ ਆ ਵੀ ਉਹਨੂੰ ਵੇਖ ਕੇ ਤੇ ਬੱਚੇ ਉਧਰ ਹੁੰਦੇ ਆ ਇਸ ਕਰਕੇ ਆ ਜੇ ਸਿਆਸਤ ਵਿੱਚ ਆਣਾ ਹੀ ਸੀ ਤਾਂ ਸਿਮਰਨਜੀਤ ਸਿੰਘ ਮਾਨ ਦੀ ਹੀ ਪਾਰਟੀ ਕਿਉਂ ਮੈਂ ਇਹਨਾਂ ਨੂੰ ਪਿਛਲੇ 3 ਸਾਲ ਤੋਂ ਦੇਖਿਆ ਦੂਜੀਆਂ ਪਾਰਟੀਆਂ ਦਾ ਵੀ ਦੇਖਿਆ ਇਹ ਸਭ ਤੋਂ ਠੀਕ ਲੱਗੀ ਵੀ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਆ ਇਹਨਾਂ ਨੇ 40 ਸਾਲ ਤੋਂ ਪਿੱਛੇ ਸਟਰਗਲ ਕਰ ਰਹੇ ਆ ਇਸੇ ਕੰਮ ਲਈ ਤੇ ਇਮਾਨਦਾਰ ਆ ਓਨਸਟ ਆ ਪੜ੍ਹੇ ਲਿਖੇ ਆ ਉਹਦੇ ਲਈ ਕਰ ਰਿਹਾ ਇਸ ਕਰਕੇ ਸਿਮਰਨਜੀਤ ਸਿੰਘ ਮਾਨ ਦੀਆਂ ਕਿਹੜੀਆਂ ਗੱਲਾਂ ਤੋਂ ਪ੍ਰਭਾਵਤ ਹੋ ਕੇ ਤੁਸੀਂ ਪਾਰਟੀ ਜੁਆਇਨ ਕੀਤੀ ਪਹਿਲਾਂ ਉਹਨਾਂ ਦੀ ਇਮਾਨਦਾਰੀ ਉਹਨਾਂ ਦੀ ਸਪਸ਼ਟਤਾ ਉਹਨਾਂ ਦਾ ਪੰਜਾਬ ਨਾਲ ਪਿਆਰ ਤੇ ਆਮ ਲੋਕਾਂ ਨਾਲ ਉਹਨਾਂ ਦਾ ਪਿਆਰ ਤੇ ਹਮਦਰਦੀ ਜਿਦਲੀ ਉਹਨਾਂ ਨੇ ਪਿਛਲੇ 40 ਸਾਲ ਤੋਂ ਲਗਾਤਾਰ ਸਟਰਗਲ ਕੀਤਾ ਮੈਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਤੁਸੀਂ ਬਾਕੀ ਪਾਰਟੀਆਂ ਦੇ ਏਜੰਡੇ ਹੁੰਦੇ ਨੇ ਭਗਵੰਤਬਾਨ ਸਰਕਾਰ ਕਹਿ ਰਹੀ ਆ ਸੀ 10000 ਨੌਕਰੀ ਦਿੱਤੀ ਆ ਤੁਹਾਡਾ ਏਜੰਡਾ ਕੀ ਹੋਵੇਗਾ ਵੇਖੋ ਜੀ ਉਹ ਜਿਹੜੀ 10000 ਨੌਕਰੀ ਆ ਉਹ ਤੇ ਨਰਾ ਝੂਠ ਆ 10000 ਨੌਕਰੀ ਕਿੱਥੇ ਦਿੱਤੀ ਆ ਜਿਹੜੀਆਂ ਕੁਝ ਸਰਵਸ ਨਿਕਲੀਆਂ ਵੀ ਨਹੀਂ ਉਨ੍ਹਾਂ ਦੇ ਵਿੱਚ ਵੀ ਬਾਹਰਲੀਆਂ ਸਟੇਟਾਂ ਨੂੰ ਤਰਜੀਹ ਦਿੱਤੀ ਗਈ ਆ ਪੰਜਾਬ ਦੇ ਮੁੰਡੇ ਬਹੁਤ ਘੱਟ ਰੱਖੇ ਗਏ ਆ ਜਦੋਂ ਕਿ ਦੂਜੀਆਂ ਸਟੇਟਾਂ 'ਚ ਸਾਡਾ ਕੋਈ ਪੰਜਾਬ ਦਾ ਉਹ ਸਟੇਟਾਂ ਬਿਲਕੁਲ ਸਰਵਿਸ 'ਚ ਨਹੀਂ ਲੈਂਦੀਆਂ ਤੇ ਇੱਥੇ ਹੋਰ ਦਿੱਲੀ ਹਰਿਆਣਾ ਤੇ ਹੋਰ ਨਾਂ ਸਟੇਟਾਂ ਤੋਂ ਲਿਆ ਕੇ ਬੰਦੇ ਰੱਖੇ ਜਾ ਰਹੇ ਆ ਜਿਹੜਾ ਕਿ ਪੰਜਾਬ ਅੱਗੇ ਹੀ ਬੜਾ ਡਾਊਨ ਚੱਲ ਰਿਹਾ ਆ ਸਾਡੀ ਨਵੀਂ ਪੀੜੀ ਦਾ ਇੱਥੇ ਕੋਈ ਵੇਖ ਨਹੀਂ ਤੁਹਾਡੇ ਏਜੰਡੇ ਕੀ ਰਹਿਣਗੇ ਸਾਡੇ ਏਜੰਡੇ ਹੋਣਗੇ ਵੀ ਨਸ਼ੇ ਜਿਹੜੇ ਆ ਇਹ ਵਿਗੜਨ ਤੋਂ ਰੋਕੇ ਜਾਣਗੇ ਜਿਹੜੇ ਕੁਝ ਆਦੀ ਬੰਦੇ ਆ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਤੇ ਜਿਹੜਾ ਆ ਗੈਂਗਸਟਰ ਦੇ ਨਾਂ ਤੇ ਕਤਲੋਗਾਰਦ ਹੋ ਰਹੀ ਹੈ ਇਹਨੂੰ ਬੰਦ ਕਰਾਇਆ ਜਾਏਗਾ ਤੇ ਬਾਰਡਰ ਜਿਹੜਾ ਪਾਕਿਸਤਾਨ ਬਿਲਕੁਲ ਸਾਡੇ ਨਾਲ ਲੱਗਦਾ ਹੁਣ ਜਿਹੜਾ ਵੀ ਵਪਾਰ ਹੋ ਰਿਹਾ ਉਹ ਵਾਇਆ ਕਾਂਡਲਾ ਹੋ ਰਿਹਾ ਗੁਜਰਾਤ ਚ ਪਹਿਲਾਂ ਜਾਂਦਾ ਉਤੋਂ ਜਹਾਜ਼ਾਂ ਸੰਬੰਧੀ ਜਹਾਜ਼ਾਂ ਰਹੀ ਦੁਜੀ ਅਰਬ ਕੱਟੇ ਜਾਂ ਹੋਰਤੇ ਜਾਂਦਾ ਜਿਹੜਾ ਕਿ ਇਥੋਂ ਅਰਬ ਦੇਸ਼ ਸਾਡੇ ਨਾਲ ਲੱਗਦੇ ਆpropto border ਖੁੱਲਾ ਰਿਆ ਤੇ ਇਹ ਬਾਰਡਰ ਖੁੱਲਣਾ ਚਾਹੀਦਾ ਸਿੱਧਾ ਜਿਹੜਾ ਪੰਜਾਬ ਦਾ ਵਪਾਰ ਆ ਉਹਨਾਂ ਦੇਸ਼ਾਂ ਨਾਲ ਹੋ ਸਕੇ ਸਾਡਾ ਵਪਾਰੀ ਸਾਡੀ ਨਵੀਂ ਜਨਰੇਸ਼ਨ ਸਾਡੇ ਕਿਸਾਨ ਜਿਹੜੇ ਆ ਉਹ ਖੁਸ਼ਹਾਲ ਹੋ ਸਕਣ ਮਾਨ ਸਾਹਿਬ ਦੀ ਇਹ ਛੁਰਤੋਂ ਇਹ ਮੰਗ ਰਹੀ ਆ ਕਿ ਇਹ ਬਾਰਡਰ ਖੁੱਲਿਆ ਜਾਏ ਪਰ ਇਹ ਜਿਹੜੀ ਸਟੇਟ ਆ ਇਹ ਪੰਜਾਬ ਨਾਲ ਵਿਤਕਰਾ ਕਰਦੀ ਹੈ ਕਿਉਂਕਿ ਇੱਥੇ ਸਿੱਖ ਰਹਿੰਦੀ ਹੈ ਇਸ ਕਰਕੇ ਫਿਰੋਜ਼ਪੁਰ ਤੋਂ ਲੜਨ ਦੀ ਤੁਹਾਡੀ ਦਲੇਸ਼ੀਆ ਸੀ ਜਾਂ ਸ਼ਰਮਨੀ ਕਾਲੀ ਦਲ ਅੰਮ੍ਰਿਤਸਰ ਨੇ ਤੁਹਾਨੂੰ ਮਜਬੂਰ ਕੀਤਾ ਕਿ ਤੁਸੀਂ ਇੱਥੇ ਲੜੋ ਮੇਰੀ ਆਪਣੀ ਦਲੀਸ਼ਾ ਸੀ ਫਿਰੋਜ਼ਪੁਰ ਤੋਂ ਲੜਨ ਦੀ ਕਿਉਂਕਿ ਮੈਂ ਜ਼ਿੰਦਗੀ ਦਾ ਬਹੁਤ ਹਿੱਸਾ ਫਿਰੋਜ਼ਪੁਰ ਚ ਹੀ گزارਿਆ ਮੈਂ ਪੁਲਿਸ ਚ ਸਰਵਿਸ ਕੀਤੀ ਹੈ ਤੇ ਉਥੇ ਲੋਕਾਂ ਨੂੰ ਮੈਂ ਜੱਦੀ ਤੌਰ ਤੇ ਜਾਣਦਾ ਤੇ ਉਹ ਮੈਨੂੰ ਜਾਣਦੇ ਆ ਉਥੇ ਕੰਮ ਕਰਨਾ ਮੈਨੂੰ ਬਹੁਤ ਸੌਖਾ ਤੇ ਆਸਾਨ ਹੋਏਗਾ ਤੇ ਸਫਲਤਾ ਵੀ ਮਿਲੇਗੀ ਤੁਸੀਂ ਰਿਟਾਇਰ ਪੁਲਿਸ ਅਫਸਰ ਹੋ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਪਿੱਛੇ ਜੀ ਜਿਵੇਂ ਪਿਛਲੇ ਸਮੇਂ ਵਿੱਚ ਨੌਜਵਾਨਾਂ ਦੇ ਇਨਕਾਊਂਟਰ ਵੀ ਕੀਤੇ ਗਏ ਨੇ ਕਿਵੇਂ ਦੇਖਦੇ ਹੋ ਪੰਜਾਬ ਇਹ ਗਲਤੀਆ ਇਹ ਝੂਠੇ ਜਿਹੜੇ ਮੁਕਾਬਲਿਆਂ 'ਚ ਮਾਰਨਾ ਕੋਈ ਹੱਲ ਨਹੀਂਗਾ ਪੰਜਾਬ 'ਚ ਇਹਨਾਂ ਨੇ 84 ਤੋਂ ਬਾਅਦ ਬੜੀ ਕਤਲੋਗਾਰਦ ਕੀਤੀ ਹੈ ਤੇ ਘਰਾਂ ਦੇ ਘਾਰ ਇਹਨਾਂ ਨੇ ਜਾੜਤੇ ਆ ਮਾਰ ਕੇ ਪੁਲਿਸ ਨੇ ਤੇ ਹੁਣ ਫਿਰ ਇਹ ਕੰਮ ਸ਼ੁਰੂ ਆ ਗਲਤ ਆ ਕਿਸੇ ਨੂੰ ਕਤਲ ਕਰਨ ਦੇਣ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ ਜੇ ਕੋਈ ਕ੍ਰਾਈਮ ਕਰਦਾ ਤੇ ਉੱਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਮੇਨ ਹੈ ਜਿੱਥੇ ਨਸ਼ਾ ਬਣਦਾ ਜਿਹੜੀਆਂ ਇੰਡਸਟਰੀਆਂ ਵਗੈਰਾ ਨੇ ਨਸ਼ੇ ਦੀਆਂ ਇਹਦੇ ਸਾਰੀਆਂ ਦਵਾਈਆਂ ਵਾਲੇ ਕਾਰਖਾਨੇ ਨੇ ਜਿੱਥੇ ਇਹ ਬਣਦਾ ਤੇ ਉਹੋ ਹੀ ਦਵਾਈਆਂ ਦੇ ਰੂਪ ਵਿੱਚ ਨਸ਼ਾ ਜਿਹੜਾ ਟੀਕਿਆਂ ਦੇ ਉਹਦੇ ਵਿਕ ਰਿਆ ਉੱਥੇ ਕਦੀ ਕਿਸੇ ਤੇ ਹਰਿਆਣੇ ਚ ਯੂਪੀ ਚ ਦਿੱਲੀ ਚ ਜਿੱਥੇ ਫੈਕਟਰੀਆਂ ਨੇ ਕਦੀ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ ਉਹ ਨਸ਼ਾ ਉੱਡ ਕੇ ਪਾਕਿਸਤਾਨ ਬਾਰਡਰ ਦਾ ਨਾਂ ਲੈਂਦੇ ਆ ਉਹ ਪਾਕਿਸਤਾਨ ਵਾਲੀ ਹਿਰੋਇਨ ਤੇ ਇੱਥੇ ਖੁੱਲਦੀ ਨਹੀਂ ਉਹਦੇ ਅੰਦਰ ਦੇਸ਼ ਦਾ ਮਾਮਲਾ ਉਹਦੇ ਉਰਪਦੇਸ਼ਾਂ ਜਾ ਕੇ ਖੁੱਲਦੀ ਆ ਬਾਅਦ ਨਾ ਆਉਂਦੀ ਆ ਇਹ ਰਾਤ ਹਨੀ ਲੰਘ ਜਾਂਦੀ ਆ ਇਹ ਜਿਹੜਾ ਇੱਥੋਂ ਦਾ ਲੋਕਲ ਨਛਾ ਜਿਹੜਾ ਡਰਗ ਤਿਆਰ ਕਰਕੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੇ ਕਤਲ ਕੇਸ ਨੂੰ ਕਿਵੇਂ ਦੇਖਦੇ ਹੋ ਦੀਪ ਸਿੱਧੂ ਦਾ ਵੀ ਜਿੱਤਰਾ ਕਤਲ ਹੋਇਆ ਜੋ ਉੱਥੇ ਐਵੀਡੈਂਸੀ ਉਹ ਏਜੰਸੀਆਂ ਨੂੰ ਕਰਾਇਆ ਗਿਆ ਹੈ ਕਤਲ ਸੀ ਤੇ ਕਿਤੇ ਨਾ ਕਿਤੇ ਇਹ ਦੀਪ ਸਿੱਧੂ ਦਾ ਤੇ ਮੂਸੇਵਾਲੇ ਦੇ ਵਿੱਚ ਵੀ ਇਹ ਗੱਲ ਹੋਈ ਸੀ ਵੀ ਉਹੋ ਹੀ ਜਿਹੜੇ ਗੈਂਗਸਟਰ ਨੇ ਇੱਕ ਬੰਦੇ ਨੂੰ ਇੰਟਰਵਿਊ ਕਰਨ ਰਿਹਾ ਜੇਲਾ ਚੋ ਤੇ ਉਹ ਉਹਨਾਂ ਦੇ ਪੁਲਿਸ ਦੇ ਟੱਚ ਚ ਨੇ ਉਹ ਹੀ ਇਹਦਾ ਕਤਲ ਕਰਾਉਣ ਡੈ ਨੇ ਇਸ ਕਰਕੇ ਪੁਲਿਸ ਅਫਸਰਾਂ ਨੂੰ ਇਹਨਾਂ ਗੱਲਾਂ ਤੋਂ ਬਿਲਕੁਲ ਬਚਣਾ ਚਾਹੀਦਾ ਨਹੀਂ ਕਰਨੀਆਂ ਚਾਹੀਦੀਆਂ ਕਿ ਕਿਸੇ ਨੂੰ ਮਾਰ ਦਿੱਤਾ ਜਾਏ ਕਿ ਤੂੰ ਸਿੱਖਿਆ ਇਹ ਦੇਸ਼ ਲਈ ਤੇ ਬਹੁਤ ਕਾਤਕ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਤੁਸੀਂ ਲੜੋਗੇ ਪਹਿਲਾਂ ਇੱਥੇ ਸੁਖਵੀਰ ਸਿੰਘ ਬਾਦਲ ਐਮਪੀ ਨੇ ਲੋਕਾਂ ਵਿੱਚ ਕਿਹੜੇ ਮੁੱਦੇ ਲੈ ਕੇ ਜਾਓਗੇ ਅਸੀਂ ਮਾਨ ਸਾਹਿਬ ਦਾ 1.5 ਸਾਲ ਦੇ ਵਿੱਚ ਸੰਗਰੂਰ ਚ ਕੀਤਾ ਹੋਇਆ ਕੰਮ ਲੋਕਾਂ ਨੂੰ ਦੱਸਾਂਗੇ ਕਿਵੇਂ ਉਹਨਾਂ ਨੂੰ 7 ਕਰੋੜ ਫੰਡ ਮਿਲਿਆ ਜਿਹੜਾ ਉਹਨਾਂ 100% ਸਹੀ ਜਗ੍ਹਾ ਲਾਇਆ ਤੇ 1.5 ਕਰੋੜ ਉਹਨਾਂ ਨੂੰ ਐਕਸਟਰਾ ਮਿਲਿਆ ਕਿ ਉਹਨਾਂ ਨੇ ਆਪਣੇ ਫੰਡ ਦੀ ਜਾਇਜ਼ ਵਰਤੋਂ ਕੀਤੀ ਆ ਕਰੋੜਾਂ ਰੁਪਇਆ ਜਿਹੜੇ ਆ ਕੈਂਸਰ ਪੀੜਤ ਸੀ 3 ਲੱਖ ਰੁਪਇਆ ਇੱਕ ਕੈਂਸਰ ਪੀੜਤ ਨੂੰ ਮਿਲਦਾ ਐਮਪੀ ਦੇ ਸਾਈਨ ਨਾਲ ਮਾਨ ਸਾਹਿਬ ਨੇ ਕਰੋੜਾਂ ਰੁਪਇਆ ਕੈਂਸਰ ਪੀੜਤਾ ਨੂੰ ਦਵਾਇਆ ਬਰਨਾਲੇ ਚ ਹਸਪੀਟਲ ਬਣਾਇਆ ਕੈਂਸਰ ਦਾ ਅੰਡਰਗਰਾਊਂਡ ਜਿਹੜੀਆਂ ਬਿਜਲੀ ਦੀਆਂ ਤਾਰਾਂ ਸੀ ਉਹਨਾਂ ਲਈ ਉਹਨਾਂ ਨੇ ਬਾਹਰੋਂ ਸੈਂਟਰ ਤੋਂ ਫੰਡ ਲਿਆ ਕੇ ਤੇ ਉਹ ਵੀ ਕਰਵਾਈਆਂ ਉਹ ਦੱਸਾਂ ਨਹੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹਾਂ ਆਪਣੇ ਇਲਾਕੇ ਲੋਕਾਂ ਨੂੰ ਪੀ ਲਈ ਆਪੀ ਮਾਨ ਕਾਲੀ ਡਲ ਦੇ ਸਾਰੇ ਵੋਟਰਾਂ ਨੂੰ ਮੋਟਾ ਪਾ ਕੇ ਜਿਤਾਓ ਤਾਂ ਕਿ ਲੋਕ ਸਭਾ ਚ ਸਾਡੇ ਮੈਂਬਰ ਜਾ ਸਕਣ ਤੇ ਪੰਜਾਬ ਦੀ ਆਵਾਜ਼ ਉਠਾ ਸਕਣ ਦੂਜੇ ਜਿੰਨੇ ਵੀ ਮੈਂਬਰ ਹੁਣ ਤੱਕ ਜਾਂਦੇ ਰਹੇ ਕਿਸੇ ਨੇ ਵੀ ਨਾ ਪੰਜਾਬ ਦੀ ਆਵਾਜ਼ ਉਠਾਈ ਆ ਉਹ ਪਾਰਟੀ ਪੱਦਰ ਤੇ ਹੀ ਆਪਣੀਆਂ ਗੱਲਾਂ ਕਰਦੇ ਰਹੇ ਇਸ ਪਾਰਟੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਇਸ ਟਾਈਮ ਜੇ ਕੋਈ ਪੰਜਾਬ ਦੀ ਪਾਰਟੀ ਹੈ ਤੇ ਇੱਕ ਹੀ ਹੈ ਮਾਨਕਾਲੀ ਦਲ ਇਸ ਕਰਕੇ ਸਾਨੂੰ ਵੋਟਾਂ ਪਾ ਕੇ ਤੇ ਜਿਤਾਇਆ ਜਾਵੇ ਤਾਂ ਕਿ ਮਸਲੇ ਸੀ ਜਾ ਕੇ ਹੱਲ ਕਰਾਸ ਕੀ